Malwa mv tv ਤੇ ਤੁਹਾਡਾ ਸਵਾਗਤ ਹੈ ਤੇ ਮੈਂ ਰਸ਼ਪਿੰਦਰ ਸਿੰਘ। ਤਸਵੀਰਾਂ ਦਿਖਾ ਰਿਹਾ ਤੁਹਾਨੂੰ ਭਵਾਨੀਗੜ੍ਹ ਦੇ ਨਾਭਾ ਰੋਡ ਦੀਆਂ, ਜਿੱਥੇ ਇੱਕ ਫੈਕਟਰੀ ਦੇ ਵਿੱਚ ਸ਼ੱਕੀ ਵਿਅਕਤੀ ਨੂੰ ਫੜਿਆ ਗਿਆ। ਤਾਂ ਜਾਣਕਾਰੀ ਦਿੱਤੀ ਗਈ ਹੈ ਮਾਲਕਾਂ ਦੇ ਵੱਲੋਂ ਕਿ ਉਹਨਾਂ ਦੀ ਫੈਕਟਰੀ ਦੇ ਵਿੱਚ ਪਹਿਲਾਂ ਵੀ ਦੋ ਤਿੰਨ ਵਾਰ ਚੋਰੀਆਂ ਹੋ ਚੁੱਕੀਆਂ ਨੇ, ਜਿਸ ਤੋਂ ਬਾਅਦ ਉਹ ਅੱਜ ਵੀ ਕਿਤੇ ਬਾਹਰ ਗਏ ਹੋਏ ਸੀ ਤੇ ਜਦੋਂ ਦੁਪਹਿਰੇ ਆਉਂਦੇ ਨੇ ਤਾਂ ਉਹਨਾਂ ਨੂੰ ਖੜਕਾ ਸੁਣਦਾ ਦੂਜੇ ਪਿੱਛੇ, ਤਾਂ ਉਹ ਪਿੱਛੇ ਜਾ ਕੇ ਦੇਖਦੇ ਨੇ ਤਾਂ ਇਹ ਸ਼ੱਕੀ ਵਿਅਕਤੀ ਹੈ ਜਿਹੜਾ, ਤਾਂ ਉੱਥੇ ਇਹਨੂੰ ਫੜਦੇ ਨੇ। ਤਾਂ ਮਾਲਕਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਜਿਹੜਾ ਗੇਟ ਤੋੜ ਰਿਹਾ ਸੀ, ਤਾਂ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਸ ਨੂੰ ਫੜ ਲਿਆ ਗਿਆ ਤੇ ਪੁਲਿਸ ਨੂੰ ਇਤਲਾਹ ਕਰ ਲਿਆ ਗਿਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਮਾਲਕ ਜਿਹੜੀ ਜਾਣਕਾਰੀ ਦੇ ਰਹੇ ਨੇ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਪਹਿਲਾਂ ਵੀ ਇੱਥੇ ਦੋ ਤਿੰਨ ਵਾਰ ਚੋਰੀਆਂ ਹੋ ਚੁੱਕੀਆਂ ਨੇ, ਜਿਸ ਦੀ ਜਾਣਕਾਰੀ ਅਸੀਂ ਪੁਲਿਸ ਨੂੰ ਵੀ ਪਹਿਲਾਂ ਦਿੱਤੀ ਹੈ। ਤਾਂ ਹੁਣ ਵੀ ਜਦੋਂ ਅਸੀਂ ਅੱਜ ਆਏ ਤਾਂ ਦੇਖਿਆ ਕਿ ਪਿੱਛੇ ਖੜਕਾ ਹੋ ਰਿਹਾ, ਤਾਂ ਜਦੋਂ ਉੱਥੇ ਜਾ ਕੇ ਦੇਖਿਆ ਤਾਂ ਇਹ ਵਿਅਕਤੀ ਨੂੰ ਅਸੀਂ ਫੜਿਆ ਹੈ ਤੇ ਜਿਸ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਤਾਂ ਉੱਥੇ ਹੀ ਘਟਨਾਕ੍ਰਮ ਤੇ ਲੈ ਚੱਲਦੇ ਹਾਂ ਜਿੱਥੇ ਇਹ ਵਿਅਕਤੀ ਨੂੰ ਫੜਿਆ ਹੈ।
ਵੀਰ ਜੀ, ਸਾਡੀ ਇਹ ਫੈਕਟਰੀ ਆ, ਆਪਣੀ ਫੈਕਟਰੀ ਲੱਗੀ ਹੋਈ ਉੱਨੀ ਸੌ ਚੁਰਾਨਵੇਂ ਦੀ। ਤਿੰਨ ਸਾਲ ਹੋ ਗਏ ਸਾਨੂੰ ਇਹ ਤੇ ਦੁਖਿਆ। ਘੱਟੋ ਘੱਟ ਸਾਡੀਆਂ ਜੇ ਥਾਣੇ 'ਚ ਜਾ ਕੇ ਵੀ ਦੇਖੋਗੇ, ਘੱਟੋ ਘੱਟ ਚਾਰ ਪੰਜ ਸਾਡੀਆਂ ਕੰਪਲੇਂਟਾਂ ਨੇ। ਨਾ ਨਾ ਕਰਦੇ ਇੱਥੇ ਦਸ ਤੋਂ ਪੰਦਰਾਂ ਲੱਖ ਤੋਂ ਵੱਧ ਦਾ ਮਾਲ ਸਾਡਾ ਚੋਰੀ ਹੋ ਚੁੱਕਿਆ। ਉੱਪਰ ਜਾ ਕੇ ਤੁਸੀਂ ਹੁਣ ਜਾ ਕੇ ਦੇਖ ਲਓ, ਸਾਡੇ ਲੋਹੇ ਦੇ ਗੇਟ ਤੱਕ ਵੀ ਪੱਟ ਕੇ ਲੈ ਗਏ। ਫੈਕਟਰੀ ਆਲੇ ਦੁਆਲੇ ਦੇਖ ਲਓ, ਇਹਨਾਂ ਦੇ ਚੋਰਾਂ ਦੇ ਚੱਕਰ ਸਾਡੀ ਫੈਕਟਰੀ ਵੀ ਬੰਦ ਹੋ ਗਈ। ਇੰਨਾ ਸਮਾਨ ਸਾਡਾ ਚੋਰੀ ਹੋ ਗਿਆ। ਅੱਜ ਸਾਨੂੰ ਇਹਨੂੰ ਤੋੜਦੇ ਤੋੜਦੇ ਫੜਿਆ। ਕੁਦਰਤੀ ਭਾਈ ਦਾ ਇਲਾਜ ਚੱਲ ਰਿਹਾ, ਹਸਪੀਟਲ 'ਚ ਗਏ ਹੋਏ ਸੀ, ਵਾਪਸ ਆਇਆ ਟਾਈਮ ਜਦੋਂ ਆਵਾਜ਼ਾਂ ਸੁਣੀਆਂ, ਉੱਪਰ ਚੜਿਆ, ਵਿੰਡੋ ਤੋੜਦੇ ਸੀ ਉਹਦੀ, ਗੇਟ ਤੋੜਦੇ ਸੀ ਲੋਹੇ ਦੇ, ਉੱਥੋਂ ਫੜਿਆ। ਸਾਡੀ ਉਹ ਸ਼ਟਰ ਵੀ ਦੇਖ ਲਓ ਪੱਟੇ ਪਏ, ਉਹ ਤੋਂ ਮਸ਼ੀਨਾਂ ਚੱਕ ਕੇ ਲੈ ਗਏ। ਥਾਣੇ 'ਚ ਕੰਪਲੇਂਟਾਂ ਘੱਟੋ ਘੱਟ ਸਾਡੀਆਂ ਕਿੰਨੀਆਂ ਹੋ ਗਈਆਂ, ਆਂਦੇ ਨੇ ਗੇੜਾ ਮਾਰ ਕੇ ਥਾਣੇ ਵਾਲੇ ਬਾਈ ਨੇ, ਕੋਈ ਸਾਡੇ ਕੋਈ ਇੱਕ ਵਾਰ ਵੀ ਨਹੀਂ ਕੋਈ ਨਾ ਕੋਈ ਪੈਸਾ ਵਾਪਸੀ ਨਾ ਕੁਛ ਆਇਆ। ਅੱਜ ਪਹਿਲੀ ਵਾਰ ਸੱਤ ਤੋਂ ਬੰਦਾ ਫੜਿਆ ਗਿਆ।
ਜਿੱਥੇ ਚੜੇ ਉੱਥੇ ਕੋਈ ਪੌੜੀ ਜਾਣ ਦਾ ਰਸਤਾ?
ਪੱਕੀ ਪੌੜੀ ਬਣੀ ਹੋਈ ਹੈ ਵੀਰ ਜੀ ਜਾਣ ਦੀ, ਪੱਕੀ ਪੌੜੀ ਆ ਉੱਪਰ ਜਾਣ ਦੀ, ਸੀਮਿੰਟ ਦੀ ਪੌੜੀ ਬਣੀ ਹੋਈ ਆ, ਲੋਹੇ ਦੇ ਦਰਵਾਜ਼ੇ ਲੱਗੇ ਹੋਏ ਨੇ ਗੇਟ ਦੇ, ਕਮਰੇ ਬਣੇ ਹੋਏ ਨੇ, ਲੇਬਰ ਕੁਆਟਰ ਚਾਰ ਕਮਰੇ ਉਹਨਾਂ ਨੂੰ ਹਰੇਕ ਨੂੰ ਗੇਟ ਲੱਗੇ ਹੋਏ ਨੇ ਲੋਹੇ ਦੇ। ਉਹ ਲੋਹੇ ਦੇ ਗੇਟ ਪਹਿਲਾਂ ਦੋ ਗੇਟ ਦੋ ਗੇਟ ਚੋਰੀ ਹੋਏ ਹੋਏ ਸੀ, ਹੁਣ ਹੁਣ ਉੱਪਰ ਜਾ ਕੇ ਤੁਸੀਂ ਗੇਟ ਚੋਰੀ ਦੇ ਦੇਖ ਸਕਦੇ ਹੋ।
ਭਾਜੀ, ਵੀਡੀਓ ਦੇਖ ਰਿਹਾ, ਬੰਦੇ ਤੋਂ ਤੁਰਿਆ ਵੀ ਨਹੀਂ ਜਾ ਰਿਹਾ।
ਵੀਰ ਜੀ, ਹੁਣ ਇਹਨੇ ਕੰਮ ਹੀ ਹੋਰ ਤੁਹਾਡੀ ਭਾਜੀ ਕਹਿ ਰਹੇ ਨੇ ਮੋਟਰਸਾਈਕਲ ਲੈਣ ਨੂੰ ਜਾਂ ਮੋਟਰਸਾਈਕਲ ਦੀ ਕਿਸ਼ਤ ਭਰਨ ਨੂੰ ਲੈਣੇ ਨੇ। ਇਹਨਾਂ ਨੇ ਨਸ਼ੇ ਕਰਨ ਨੂੰ ਚੋਰੀਆਂ ਕਰਨੀਆਂ ਨੇ। ਨਸ਼ਾ ਇਹਨਾਂ ਨੂੰ ਆ ਮਿਲਦਾ, ਜਿਹੜੀ ਮਰਜ਼ੀ ਪਿੰਡ 'ਚ ਜਾ ਕੇ ਨਸ਼ਾ ਲੈ ਲੇ, ਜਿਹੜੇ ਮਰਜ਼ੀ ਜਾ ਕੇ ਇਹ ਜਿੱਥੇ ਮਰਜ਼ੀ ਕਬਾੜੀਆਂ ਦੇ ਮਾਲ ਵੇਚਦੇ, ਕੋਈ ਇਹਨੂੰ ਰੋਕਣ ਵਾਲਾ ਨਹੀਂ ਹੈਗਾ ਵੇਚਣ ਵਾਲਾ।
ਕਿੱਥੋਂ ਦਾ ਇਹ ਪਰਿਵਾਰ ਨਾਲ ਗੱਲ?
ਇਹਨਾਂ ਪਰਿਵਾਰ ਮਾਂ ਨਾਲ ਗੱਲ ਹੋਈ ਸੀ, ਮਾਂ ਨੇ ਸਿੱਧਾ ਚੱਲਾ ਕਰਦਾ ਵੀ ਕਰ ਲਓ ਜੀ, ਇਹ ਤਾਂ ਸਾਡੇ ਤੋਂ ਦੋ ਦਿਨ ਦਾ ਫਰਾਰ ਆ ਜੀ। ਪਰਿਵਾਰ ਨੂੰ ਕੀ ਪਤਾ ਨਹੀਂ ਵੀ ਇਹ ਕਿੱਥੋਂ ਪੈਸੇ ਖਰਚ ਕਰਦਾ, ਕਿੱਥੋਂ ਨਸ਼ੇ ਕਰਦਾ। ਸਰੇਆਮ ਪਤਾ ਵੀ ਇਹ ਇਸ ਟਾਈਮ ਨਸ਼ੇ 'ਚ ਆ, ਉਹਨਾਂ ਨੂੰ ਨੀ ਪਤਾ ਵੀ ਨਸ਼ੇ ਕਿੱਥੋਂ ਆ ਲਿਆ ਰਿਹਾ ਇਹ।
ਨਹੀਂ, ਜਦੋਂ ਤੁਸੀਂ ਇਸ ਨੂੰ ਅ, ਫੜਿਆ ਫੈਕਟਰੀ 'ਚ, ਇਹਨੇ ਕੀ ਕਿਹਾ ਵੀ ਮੈਂ ਕੀ ਕਰਨ ਆਇਆ ਸੀ ਇੱਥੇ?
ਬੋਲੀ ਨਹੀਂ ਯਾਰ, ਇਹਨੂੰ ਕੁਝ ਬੋਲੀ ਨਹੀਂ ਜਾਂਦਾ, ਕਿਤੇ ਕੀ ਬੋਲਦਾ, ਕਿਤੇ ਕੀ ਬੋਲਦਾ ਜੀ। ਮੈਂ ਕਦੇ ਊਂ ਆਇਆ ਸੀ, ਕਦੇ ਪਾਣੀ ਪੀਣ ਆਇਆ ਸੀ, ਕਦੇ ਕਬੂਤਰ ਦਾ ਨਾਮ ਲਾ ਦਿੰਦਾ। ਇੱਥੇ ਸਾਲਾ ਕਬੂਤਰ ਖਾਨਾ ਖੋਲਿਆ ਹੋਇਆ।
ਇਹ ਗੱਲ ਗਲਤ ਆ ਜੀ, ਠੀਕ ਹੈ ਜੀ।
ਹਾਂ
ਉੱਥੋਂ ਬੱਸ ਆਈ ਜੀ, ਠੀਕ ਹੈ ਨਾ ਜੀ, ਉੱਥੇ ਲਾਇਆ ਉੱਥੇ।
ਹਾਂ
ਆ ਕਿਹੜਾ ਬੱਸ ਅੱਡਾ ਵੀ ਇੱਥੇ ਬੱਸ ਲਾ ਕੇ ਜਾਊਗੀ?
ਨਹੀਂ ਨਹੀਂ, ਉਹਨਾਂ ਨੇ ਕਿਹਾ ਅਸੀਂ ਬਹਿ ਕੇ ਜਾਣਾ ਬੱਸ।
ਬੱਸ ਕਿਹੜੀ ਬਹਿ ਕੇ ਜਾਊਗੀ? ਸਿੱਧਾ ਨਾਭੇ ਜਾਊਗੀ ਜਾਂ ਭਵਾਨੀਗੜ੍ਹ ਜਾਊਗੀ?
ਬੱਸ ਚੇਂਜ ਕਰਨੀ ਸੀ ਉਹਨਾਂ ਨੇ ਬੱਸ ਪੰਪ ਤੋਂ, ਠੀਕ ਹੈ।
ਇੱਥੋਂ ਬੈਕ ਕਿਹੜੀ ਜਾਂਦੀ ਹੈ ਬੱਸ?
ਇੱਥੇ ਬੱਸ ਲਾ ਗਈ, ਠੀਕ ਹੈ।
ਪੰਪ ਇੱਥੋਂ ਕਿਲੋ ਅੱਧਾ ਕਿਲੋਮੀਟਰ ਪਿੱਛੇ ਆ।
ਮੈਂ ਉੱਥੇ ਬੈਠਾ ਸੀਗਾ ਜੀ, ਉੱਥੇ ਬੈਠਾ ਸੀ ਮੈਂ, ਉੱਥੋਂ ਬਾਥਰੂਮ ਕਰਨ ਲੱਗਾ, ਮੈਨੂੰ ਖੁੱਡਾ ਦਿਖ ਗਿਆ।
ਠੀਕ ਹੈ।
ਮੇਰੇ ਲਈ ਕਬੂਤਰ ਪਹਿਲਾਂ ਰੱਖੇ ਹੁੰਦੇ ਸੀ, ਠੀਕ ਹੈ ਜੀ।
ਅੱਛਾ।
ਮੈਂ ਖੁ- ਖੁੱਡਾ ਦੇਖ ਗਿਆ ਜੀ, ਮੈਨੂੰ ਐ ਸੀ ਮੈਂ ਕਬੂਤਰ ਹੋਣਗੇ ਵਿਰਲੇ।
ਬਾਊ ਜੀ, ਤੁਹਾਡੇ ਫੈਕਟਰੀ 'ਚ ਕਬੂਤਰ ਵੀ ਨੇ?
ਇੱਕ ਕਬੂਤਰ ਨਹੀਂ ਹੈਗਾ ਜੀ, ਤੁਸੀਂ ਖੁਦ ਵਿਜ਼ਿਟ ਕਰੋ ਜੀ, ਜਾ ਕੇ ਦੇਖੋ।
ਤੁਸੀਂ ਘਰੋਂ ਕਦੋਂ ਤੋਂ ਆਏ ਹੋ ਉਰੇ?
ਕਬੂਤਰ ਗੇਟ ਤੋੜ ਕੇ ਕਬੂਤਰ ਕੱਢੂਗਾ ਜੀ?
ਸਵੇਰੇ ਘਰੇ ਸੀਗੇ, ਘਰ ਤੋਂ ਆਏ ਹੋ?
ਕੌਣ? ਨਹੀਂ, ਮੈਂ ਨਾਨਕੇ ਸੀਗਾ ਉਹਦੇ ਭਵਾਨੀਗੜ੍ਹ।
ਨਾਨਕੇ ਕਿੱਥੇ ਨੇ?
ਅੱਛਾ, ਤੇ ਭਾਜੀ ਤੁਸੀਂ ਪੁਲਿਸ ਨੂੰ ਇਤਲਾਹ ਕਰ ਦਿੱਤੀ ਇਸ ਦੇ ਬਾਰੇ?
ਮੈਂ ਹੁਣ ਪੁਲਿਸ ਨੂੰ ਵੀ ਫੋਨ ਕਰਨ ਲੱਗਿਆ ਜੀ।
ਠੀਕ ਹੈ।
ਮੈਂ ਸੱਚ ਨੂੰ ਬੁਲਾਣਾ, ਨੂੰ ਇੱਥੋਂ ਫੜ ਕੇ ਲੈ ਕੇ ਜਾਣਗੇ।
ਠੀਕ ਹੈ।
ਮੁਕੋਦਾ ਨੂੰ ਦਿਖਾਊਂਗਾ, ਤੋੜਿਆ ਹੋਇਆ ਸਮਾਨ ਦਿਖਾ ਦੇਣਾ ਉਹਨਾਂ ਨੂੰ। ਜੋ ਇਹ ਤੋੜ ਰਿਹਾ ਸੀ ਉਹ ਦੇਖ ਲਓ, ਤੁਹਾਡੇ ਸਾਹਮਣੇ ਉਹ ਸ਼ਟਰ ਦੇਖ ਲਓ ਕਿਵੇਂ ਪੱਟ ਰੱਖਿਆ। ਉਹਦੇ ਵਿੱਚ ਮਸ਼ੀਨਾਂ ਸੀ, ਉਹਦੀ ਕੰਪਲੇਂਟ ਹੋਈ ਹੋਈ ਆ। ਉਹ ਪੁਲਿਸ 'ਚ ਜਦੋਂ ਮਰਜ਼ੀ ਚੈੱਕ ਕਰ ਸਕਦੇ ਹੋ ਤੁਸੀਂ ਆਲੇ ਦੁਆਲੇ। ਨਮਸਕਾਰ ਸਰ ਜੀ।
ਨਮਸਕਾਰ ਜੀ।
ਭਵਾਨੀਗੜ੍ਹ ਥਾਣੇ ਤੋਂ ਬੋਲਦਾ ਵੀਰ ਜੀ?
ਹਾਂਜੀ ਹਾਂਜੀ।
ਸਰ, ਮੈਂ ਮਾਝੀ ਤੋਂ, ਮੈਂ ਰੋਡ ਦੇ ਉੱਪਰ ਆਪਣੀ ਪੁਸ਼ਪ ਟਾਇਲ ਇੰਡਸਟਰੀ ਆ, ਉੱਥੋਂ ਬੋਲਦਾ ਜੀ।
ਮਾਝੀ ਜੀ?
ਮਾਝੀ ਮੈਨ ਰੋਡ ਦੇ ਉੱਪਰ ਪੁਸ਼ਪ ਟਾਇਲ ਇੰਡਸਟਰੀ ਆ ਜੀ, ਜਿੱਥੇ ਟੂਲ ਪਰਚੀ ਹੁੰਦੀ ਸੀ ਨਾਭੇ ਵਾਲੀ ਜੀ।
ਅੱਛਾ ਜੀ।
ਮੇਰੇ ਨਾ ਇੱਥੇ ਪਹਿਲਾਂ ਪਹਿਲਾਂ ਵੀ ਕੰਪਲੇਂਟ ਨੇ, ਕਾਫੀ ਚੋਰੀਆਂ ਹੋ ਰਹੀਆਂ ਨੇ। ਮੈਂ ਵੀਰੇ ਅੱਜ ਹੁਣ ਬੰਦਾ ਫੜਿਆ ਚੋਰੀ ਕਰਦਾ ਇੱਥੋਂ ਫੈਕਟਰੀ ਚੋਂ, ਮੈਂ ਲਵੇ ਇੱਥੇ ਹੀ ਫੜਿਆ ਹੋਇਆ ਜੀ।
ਅੱਛਾ ਜੀ।
ਪਲੀਜ਼ ਤੁਸੀਂ ਇੱਥੋਂ ਕੋਈ ਬੰਦੇ ਭੇਜੋ ਜਿਹੜਾ ਨੂੰ ਮੌਕੇ ਤੇ ਫੜਨੇ ਜੀ।
ਕੋਈ ਨਹੀਂ ਜੀ, ਕੀ ਚੋਰੀ ਕਰ ਰਹੇ ਸੀ ਇਹ ਆਪਣੇ?
ਪਹਿਲਾਂ ਤਾਂ ਸਮਾਨ ਸੀ, ਸਮਾਨ ਸੈੱਟ ਕਰਤਾ ਸੀ, ਹੁਣ ਉੱਪਰੋਂ ਗੇਟ ਖੋਲ ਰਹੇ ਨੇ, ਲੋਹੇ ਦੇ ਗੇਟ ਲੱਗੇ ਸੀ, ਗੇਟ ਵੀ ਪੱਟ ਕੇ ਲੈ ਗਏ ਦੋ ਜੀ। ਉਹ ਸਾਨੂੰ ਪਤਾ ਨਹੀਂ ਲੱਗਿਆ। ਅੱਜ ਇਹ ਕੁਦਰਤੀ ਗਏ ਹੋਏ ਸੀ ਬਾਹਰ, ਫੈਕਟਰੀ ਕੋਈ ਨਹੀਂ ਸੀ। ਜਦੋਂ ਆਇਆ ਅਸੀਂ ਉੱਪਰ ਗੇਟ ਪੱਟ ਰਿਹਾ ਸੀਗਾ ਜੀ, ਦਰਵਾਜ਼ੇ ਲੋਹੇ ਦੇ ਜੀ।
ਅੱਛਾ ਅੱਛਾ।
ਲੋਹੇ ਦਾ ਸਮਾਨ ਸੀ, ਪਹਿਲਾਂ ਵੀ ਲੋਹੇ ਦੇ ਸਮਾਨ ਚੋਰੀ ਹੋਇਆ ਜੀ ਆਪਣੇ ਇੱਥੋਂ। ਨਾ ਨਾ ਕਰਦੇ ਦਸ ਪੰਦਰਾਂ ਲੱਖ ਦਾ ਸਮਾਨ ਪਹਿਲਾਂ ਵੀ ਚੋਰੀ ਹੋ ਚੁੱਕਿਆ ਜੀ। ਆਪਣੇ ਥਾਣੇ 'ਚ ਕੰਪਲੇਂਟ ਵੀ ਬਥੇਰੀਆਂ ਨੇ ਜੀ।
ਕੋਈ ਨੀ, ਤੁਸੀਂ ਇਹਨੂੰ ਰੱਖੋ, ਅਸੀਂ ਭੇਜਦੇ ਹਾਂ।
ਠੀਕ ਹੈ ਸਰ ਜੀ।
ਵੀਰ ਜੀ, ਬੱਸ ਆਈ ਸੀਗੀ, ਉਦੋਂ ਬਾਅਦ ਇੱਥੇ ਆ ਕੇ ਲਵੇ ਆ ਕੇ ਬੱਸ ਕਹਿੰਦੇ ਬੱਸ ਚੇਂਜ ਕਰਨੀ ਹੈ, ਪੰਪ ਤੋਂ ਬੱਸ ਚੇਂਜ ਹੋ ਗਈ ਇੱਥੋਂ, ਠੀਕ ਹੈ। ਮੈਂ ਉੱਥੋਂ ਤੁਰ ਕੇ ਅੱਗੇ ਆ ਗਿਆ, ਅੱਗੇ ਆ ਕੇ ਮੈਂ ਉੱਥੋਂ ਫੈਕਟਰੀ ਤੋਂ ਉੱਥੇ ਬਹਿ ਗਿਆ ਜੀ, ਠੀਕ ਹੈ ਨਾ ਜੀ।
ਹੂੰ
ਉੱਥੋਂ ਫਿਰ ਮੈਂ ਘੁੰਮ ਕੇ ਬਾਥਰੂਮ ਕਰਨ ਲੱਗਿਆ ਜੀ, ਮੈਨੂੰ ਖੁੱਡਾ ਦਿਖ ਗਿਆ ਜੀ ਉੱਪਰ।
ਠੀਕ ਹੈ।
ਮੈਂ ਕਬੂਤਰ ਰੱਖੇ ਹੋਣਗੇ, ਮੈਂ ਬਾਈ ਨੂੰ ਹਾ- ਹਾਕ ਮਾਰੀ, ਠੀਕ ਹੈ, ਕੋਈ ਨਿਕਲਿਆ ਨਹੀਂ।
ਅੱਛਾ,
ਮੈਂ ਚੱਲ ਅੰਦਰ ਹੋਣਗੇ, ਮੈਂ ਤੁਰ ਕੇ ਵਗ ਗਿਆ ਜੀ, ਠੀਕ ਹੈ।
ਤੁਸੀਂ
ਮੈਂ ਫੇਰ ਹਾਕ ਮਾਰੀ ਜੀ।
ਕਬੂਤਰਾਂ ਦੀ ਤਾਂਘ ਦੇ ਵਿੱਚ ਤੁਸੀਂ ਫੈਕਟਰੀ ਦੇ ਵਿੱਚ ਦਾਖਲ ਹੋ ਗਏ?
ਮੈਨੂੰ ਆਏ ਵੀ ਕਬੂਤਰ, ਮੈਂ ਕਿਹਾ ਦੇਖ ਜਾਂਗੇ, ਮੈਂ ਤਾਂ ਆ ਗਿਆ। ਮੈਂ ਹਾਕ ਮਾਰੀ ਫੇਰ, ਫੇਰ ਬਾਈ ਆਇਆ ਇੱਕ, ਇੱਕ ਬਾਈ ਆਇਆ, ਉਹਨੇ ਬਾਂਹ ਫੜੀ ਮੇਰੀ, ਬਾਂਹ ਫੜ ਕੇ ਮੈਨੂੰ ਕੁੱਟਣ ਲੱਗ ਗਿਆ ਉਹ ਬਾਈ। ਬਸ
ਸਹੀ ਹੈ।
ਇੰਨੀ ਗੱਲ ਹੋਈ ਜਾਵੇ।
ਤੁਹਾਡੇ ਪਰਿਵਾਰ ਨੂੰ ਪਤਾ ਤੁਸੀਂ ਇੱਥੇ ਹੋ?
ਪਰਿਵਾਰ ਨੂੰ ਇੰਨਾ ਪਤਾ ਵੀ ਨਾਨਕੇ ਗਿਆ ਸੀਗਾ। ਮੇਰੇ ਲੱਤ ਦਾ ਕੱਲ੍ਹ ਨੂੰ ਵੀਰੇ ਆਪਰੇਸ਼ਨ ਜਾਂ ਉਹ ਹੋਣਾ।
ਸਹੀ ਹੈ।